ਅੱਜ ਮੇਰੇ ਨਾਲ ਜੈਵੀ ਆ, ਨਵੀਂ ਖਾਸ ਵਲੌਗ ਲਿਆਉਣ ਲੱਗੇ।
ਕਿਦਾਂ
ਅੱਜ ਕਬੱਡੀ ਚੱਲਦੀ ਆ, ਰੌਲੀ ਚੱਲਦੀ ਆ, ਜੱਫੇ ਜੱਫੀਆਂ ਪੱਪੀਆਂ ਤਾਂ ਸਾਰਾ ਕੁਝ ਚੱਲਦਾ ਆ।
ਅੱਜ ਕਬੱਡੀ, ਹੋਰ ਕੀ, ਪੂਰੇ ਪੂਰੇ ਹੱਥ ਮਾਰ ਕੇ ਪਟਾ ਦੇ ਗੱਭਰੂ।
ਦੇਖੋ ਕਬੱਡੀ, ਆਪਣੇ ਯੂਕੇ ਦੀ ਕਬੱਡੀ ਕਬੱਡੀ ਚੱਲ ਰਹੀ ਆ। ਤਾਂ ਫੌਜਾਂ ਇੱਥੇ ਆਈਆਂ, ਲੋਕ ਆਪਣੇ ਗੱਭਰੂ ਆਪਣੇ Punjabi ਇੱਥੇ ਸਾਰੇ ਇਕੱਠੇ ਆ।
ਮੇਰੇ ਮਿੱਤਰੋ, ਆਹ ਸਾਹਮਣੇ ਇਰਤਬੁਲ ਕਬੱਡੀ ਕਲੱਬ ਸਾਥ ਦੇ ਲਈ ਅੰਕ ਦਾ ਵਾਧਾ ਹੋ ਚੁੱਕਿਆ ਹੈ, ਅੰਕ ਦਾ ਵਾਧਾ ਹੋ ਚੁੱਕਿਆ ਹੈ।
ਲਓ ਸਾਹਮਣੇ ਮੇਰੇ ਵੀਰੋ ਅਗਲੀ ਕਬੱਡੀ ਕੌਣ ਪਾਵੇਗਾ?
ਸਾਥ ਦੀ ਟੀਮ ਦਾ ਜਿਹੜਾ ਜਾਫੀ ਜੱਫਾ ਲਾਵੇ, ਪਾਲੀ ਢਿੱਲੋਂ ਵੱਲੋਂ ਪੰਜਾਹ ਪਾਉਣਗੇ।
ਲਓ ਪੰਜਾਹ ਪਾਉਂਡ ਪਾਲੀ ਢਿੱਲੋਂ ਦੀ ਸਾਊਥ ਹਾਲ ਦੀ ਟੀਮ ਦਾ ਕੋਈ ਵੀ ਜਾਫੀ ਜੱਫਾ ਲਾ ਦੇਵੇ।
ਕਰਦੇ ਗੱਲ।
ਈਥ ਬੁੱਝ ਵਾਲੇ ਮੇਰੇ ਵੀਰੋ ਉਹ ਇਕੱਤੀ ਸੌ ਤੋਂ ਇਕਵੰਜਾ ਸੌ ਪਾਉਂਡ ਇਹ ਕਰ ਦਿੱਤਾ ਸਾਡੇ ਉਧਰ ਗੁਰਵਿੰਦਰ ਘਾਂਗੇ ਵਾਲਾ ਮੇਰੇ ਵੀਰੋ। ਜਿੰਦਰ ਤੇ ਸੁਖਮਨ ਸਾਡਾ ਵੀਰ ਕਹਿੰਦੇ ਘਾਂਗੇ ਵਾਲੇ ਦਾ ਹਰ ਜੱਫਾ ਡੇਢ ਸੌ ਦਾ, ਇਕਵੰਜਾ ਸੌ।
ਵੈਨ ਵੀ ਇੱਥੇ ਰੱਖੀ ਹੋ ਆ। ਧੁੱਪ ਨਿਕਲੀ, ਜਿਹਨੇ ਆਈਸਕ੍ਰੀਮ ਖਾਣੀ ਹੋਵੇ ਉਹ ਆਈਸਕ੍ਰੀਮ ਖਾ ਸਕਦੇ ਆ। ਤਾਂ ਇੱਥੇ ਐਂਬੂਲੈਂਸ ਵੀ ਹੈਗੀ ਆ ਕਿ ਜਿਹੜੇ ਸਾਡੇ ਲੋਕ ਜ਼ਿਆਦੇ ਪੀਂਦੇ ਆ, ਜਦੋਂ ਉਹ ਡਿੱਗ ਪਏ ਉਹਨਾਂ ਨੂੰ ਚੱਕਣ ਲਈ ਵੀ ਐਂਬੂਲੈਂਸ ਰੱਖੀ ਆ, ਕਿਉਂਕਿ ਕਬੱਡੀ ਤੇ ਪਤਾ ਹੀ ਆ ਇਹ ਸਾਰਾ ਕੁਝ ਚੱਲਦਾ ਆ। ਸਾਡੇ ਗੱਭਰੂ ਇੱਥੇ ਸਾਰੇ ਪਾਸੇ ਹੈਗੇ ਆ ਤਾਂ ਕਬੱਡੀ ਦੇਖਦੇ। ਇੱਕ ਬੰਦੇ ਨੇ ਤਾਂ ਆਪਣਾ ਕੁੱਤਾ ਵੀ ਲਿਆਂਦਾ ਆ। ਆਹ ਦੇਖੋ, ਆਹ ਕੁੱਤੇ ਹੁਣ ਦੇਖੋ, ਜੈ ਹੋ ਕੁੱਤਿਆਂ ਦੀ, ਜ਼ਿੰਦਗੀ ਹੈਗੀ ਕੁੱਤਿਆਂ ਦੀ। ਜਾਂ ਵੀ ਆ ਪਹਿਲੀ ਵਾਰੀ ਕਬੱਡੀ ਇੱਥੇ ਦੇਖਣ ਲੱਗਾ।
ਹਾਂਜੀ ਭਾਈ, ਹੁਣ ਦਸ ਸਾਲ ਚ ਪਹਿਲੀ ਵਾਰ ਵੇਖੀ, ਬਹੁਤ ਵਧੀਆ।
ਇੰਡੀਆ ਦੇਖੀ ਕਬੱਡੀ?
ਨਾ ਨਾ ਭਾਈ, ਇੱਥੇ ਹੀ ਵੇਖੀ ਹੈ ਸਿੱਧੀ,
Punjab 'ਚ ਸਭ ਤੋਂ ਪਹਿਲਾਂ ਇਵੈਂਟ ਕਬੱਡੀ ਦਾ ਇੱਥੇ ਦਾ ਹੀ ਆ।
ਇੱਥੇ ਵੇਖਿਆ। ਕਮੈਂਟਰੀ ਬੜੀ ਠਾਂ ਠਾਂ ਕਰਕੇ ਕਮੈਂਟਰੀ ਇੱਥੇ।
ਬਹੁਤ ਠਾ ਠਾ ਕਮੈਂਟਰੀ। ਦੇਖੋ ਲੋਕਾਂ ਨੂੰ, ਦੇਖੋ ਲੋਕੀ ਵੀ ਰੰਗੀਲੇ ਹੀ ਆ। ਹੈਂ,
ਗੋਰੇ ਲਾਏ ਸਿਕਿਉਰਿਟੀ ਤੇ ਪੰਜਾਬੀਆਂ ਨੇ।
ਆ ਦੇਖੋ ਸਿਕਿਉਰਿਟੀ ਤੇ ਗੋਰੇ ਲੱਗੇ ਹੋ ਆ। ਵਾਹ ਜੀ ਵਾਹ, ਜੈ ਹੋ। ਜੈਵੀ ਭੱਜਾ ਜਾ ਰਿਹਾ, ਐਕਸ਼ਨ ਨਾ ਮਿਸ ਕਰ ਜਵੇ ਜੈਵੀ।
ਸ਼ੀਨਾ ਦੀ ਸੋਢੀ ਫਤਿਹ ਕੋਟ ਵਾਲੇ ਬਲਵਿੰਦਰ ਪੁਲਚਾ ਐਕਸਪ੍ਰੈਸ, ਜਸਪਾਲ ਸਿੰਘ, ਬਲਜਿੰਦਰ ਜੈਨਪੁਰ, ਕੇਵਲ ਰੰਧਾਵਾ, ਪਾਲਾ ਸੰਘਾ ਚੇਅਰਮੈਨ, ਲਵਲੀ ਰੰਧਾਵਾ, ਬਿੰਦਾ ਸੰਘਾ, ਗੋਗੀ ਚੰਡੀਗੜ੍ਹੀਆ, ਇਕਵੰਜਾ ਸੌ ਕਰ ਦਿੱਤਾ ਜੈਂਗੋ ਜੇਤੀ
ਇਕਵੰਜਾ ਸਿੱਖ ਵੀ ਇਸ ਸਮੇਂ ਬੂਰੀਆ ਸਿਸਟਰ ਦੀ ਧਰਤੀ ਦਾ। ਇਸ ਬੁਲਟ ਸਾਥ ਹਾਲ ਦੀ ਟੀਮ ਨੇ ਦੁਨੀਆ ਦੇ ਗੈਟਰ ਜਾਫਿਆਂ ਦੇ ਵਿੱਚ ਨਾਮ ਆ ਗੁਰਵਿੰਦਰ ਕਾਂਗੇ ਦਾ ਮੇਰੇ ਮਿੱਤਰੋ। ਇਸ਼ਾਰਾ ਬਾਬਰ ਦੀ ਧਰਤੀ ਦਾ ਨਾ, ਦੋਵੇਂ ਹਰਿਆਣੇ ਵਾਲੇ ਨੇ ਧਾਕੜ ਗੋਗੜੀਆਂ ਨਾ ਪੁਆਇੰਟ ਜਿਹੜਾ।
ਸਭ
ਥੋੜੇ ਜਿਹੇ ਮੂੰਹ ਬੜੇ ਭਿੜੇ ਨੇ ਇੱਕ ਦੂਜੇ ਦੇ ਨਾਲ। ਅਰਦਾਸ ਆ ਮਾਲਕ ਦੇ ਚਰਨਾਂ ਦੇ ਵਿੱਚ।
ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ, ਇਹ ਦੁਆਵਾਂ ਨੇ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਵਾਹਿਗੁਰੂ ਚੜ੍ਹਦੀ ਕਲਾ। ਠੀਕ ਆ। ਅਰਦਾਸ ਆ ਮਾਲਕ ਦੇ ਚਰਨਾਂ ਦੇ ਵਿੱਚ।
ਇਧਰ
ਰਵੀ ਆ ਪੈਸੇ ਲੈ ਲੈ ਰਵੀ।
ਰਵੀ ਦੇ ਲਈ ਸੱਠ ਪਾਉਂਡ ਜਿਹੜੇ ਸਾਡੇ ਹਰ ਚੀਜ਼ਾਂ ਵਾਲੇ ਤਲਵਿੰਦਰ ਜੀ, ਕਿਉਂਕਿ ਜੱਫਾ ਦਿੱਤੇ ਆ ਜੀ, ਬਹੁਤ ਮਿਹਰਬਾਨੀ, thank you. ਆਓ ਅਗਲੀ ਕਬੱਡੀ।
ਕਰਨੈਲ ਵਿਰਕ ਜੀ ਵੱਲੋਂ ਬਹੁਤ ਸਾਰਾ ਮਾਣ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅਰਦਾਸ ਆ ਮਾਲਕ ਦੇ ਚਰਨਾਂ ਦੇ ਵਿੱਚ।
ਕਿਉਂਕਿ ਪਾਉਂਡ ਵੀ ਬੋਲੀ ਜਾਣੇ, ਖੇਡ ਕਬੱਡੀ ਦੀ ਵੀ ਗੱਲ ਹੁੰਦੀ ਰਹੇ। ਅਸੀਂ ਸਾਰਿਆਂ ਨੂੰ ਬੇਨਤੀ ਕਰ ਰਹੇ ਵੀ ਤਾਲਮੇਲ ਦੇ ਨਾਲ, ਪਰ ਨਾਮਾਂ ਤੋਂ ਵੱਧ
ਬਾਹਰ ਇੱਥੇ ਟਾਇਲਟ ਵੀ ਲਾਇਓ ਆ ਕਿ ਜਿਹਨੂੰ ਇੱਕ ਦੋ ਕੰਮ ਕਰਨੇ ਪਵੇ ਉਹ ਇੱਥੇ ਕਰ ਸਕਦੇ ਹੈਗੇ ਆ, ਕਿਉਂਕਿ ਜ਼ਿਆਦੇ ਖਾ ਖੂ ਕੇ ਪੀ ਪੂ ਕੇ ਫਿਰ ਆਹ ਫੈਸਿਲਿਟੀ ਵਰਤਣੀਆਂ ਪੈਂਦੀ ਆ। ਪਰ ਦੇਖੋ ਹਰਿਆਲੀ ਹਰਿਆਲੀ ਇੱਥੇ ਕਬੱਡੀ ਤੇ ਇੱਥੇ ਲੋਕੀ ਇੱਥੇ ਦੇਖੋ, ਆ ਦੇਖੋ ਇੱਥੇ ਕਈ ਜਾ ਰਹੇ, ਕਈ ਆ ਰਹੇ, ਕਈ ਜੱਫੀਆਂ ਪਾ ਰਹੇ।
ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਉਧਰ ਕੰਮਾ ਔਜਲਾ ਪਾਲਾ ਬਾਜਵਾ ਜੀ, ਉਹ ਇਕਵੰਜਾ ਸੌ ਦਾ ਬਵੰਜਾ ਸੌ ਹੋ ਗਿਆ ਜੀ।
ਬਵੰਜਾ ਸੌ ਨਹੀਂ, ਤਰੇਹਠ ਸੌ ਹੋ ਗਿਆ, ਗਿਆਰਾਂ ਸੌ ਕਹਿੰਦੇ ਸੁਰਿੰਦਰ ਮਾਨਕ ਜੀ ਨੇ ਕਰ ਦਿੱਤਾ ਵੀ ਤਰੇਹਠ ਸੌ ਪਾਉਂਡ ਜਿਹੜਾ ਉਹ ਇਸ ਬੁਲਜ ਸਾਥ ਸਾਥ ਲਈ ਜਿੱਤਣ ਲਈ ਦਿੱਤਾ ਜਾਵੇਗਾ।
ਜੈਂਗੋ ਇਧਰ ਪੰਜ ਸੌ ਪੰਜ ਸੌ ਪਾਉਂਡ ਹੋਰ ਲੱਗਿਆ ਰੈਂਚੂ ਬ੍ਰਾਂਚ ਸੋਨੂ ਦਿੰਦਾ ਪ੍ਰਗਟ ਸੀਨਾ। ਜੇ ਸੌ ਦੀ ਤਾਂ ਈਸ ਬੁੱਲੀ ਟੀਮ ਜਾਂਦੀ ਪੰਜ ਸੌ ਪਾਉਂਡ
ਅਠਾਰਾਂ ਸੌ ਪਾਉਂਡ ਹੋ ਗਿਆ, ਅਠਾਰਾਂ ਸੌ ਪਾਉਂਡ ਮੇਰੇ ਵੀਰੋ।
ਓ ਸੱਤ ਹਜ਼ਾਰ ਕਰ ਦਿੱਤਾ ਮੇਰੇ ਵੀਰੋ। ਸ਼ਹਿਨਸ਼ਾਹ ਜੀ ਵੀ ਨਾਲ ਰਲ ਗਏ ਨੇ, ਪਾਲਾ ਬਾਜਵਾ ਜੀ ਕਹਿੰਦੇ ਆ Surinder Manak ਦੀ ਸੌ ਸਾਲ ਦੀ ਟੀਮ ਜਾਂਦੀ ਆ ਸੱਤ ਹਜ਼ਾਰ ਪਾਉਂਡ।
Double touch, double touch, double touch, double touch. ਜਿੰਨੇ ਰੇਡਰ ਪੁਆਇੰਟ ਲੈਣਗੇ ਪੰਜਾਹ ਪਾਉਂਡ ਦਿੱਤੇ ਜਾਣੇ ਆ। ਵੱਡੇ ਮਾਣਾਂ ਦੀ ਗੱਲ ਹੈ, ਪ੍ਰਮੋਟਰਾਂ ਦਾ ਧੰਨਵਾਦ ਜੋ ਮਾਨ ਸਨਮਾਨ ਕਰ ਰਹੇ ਨੇ।
ਜੈਂਗੋ ਜੈਂਗੋ ਇਧਰ ਜਸਵੀਰ ਸਿੰਘ ਜੀ ਢੇਸੀ, ਢੇਸੀ ਪਰਿਵਾਰ ਵੱਲੋਂ ਸਨੀ ਦੇ ਵੀਹ ਪਾਉਂਡ ਜੱਫੇ ਦੇ ਲਾਇਆ, ਵੀਹ ਪਾਉਂਡ ਹਰੇਕ ਜੱਫੇ ਦੇ ਢੇਸੀ ਪਰਿਵਾਰ ਵੱਲੋਂ।
ਲਾਓ ਲਾਓ ਇਧਰ ਮੇਰੇ ਵੀਰੋ ਪਰਮ ਪੰਡਾਲ ਕਨੇਚ
ਇਧਰ ਗੁਰਪ੍ਰੀਤ ਵੱਲੋਂ ਵੀਹ ਪਾਉਂਡ ਸੁੱਕੇ, ਗੁਰਪ੍ਰੀਤ ਵੱਲੋਂ ਸਨੀ ਨੂੰ ਵੀਹ ਪਾਉਂਡ। Thank you.
ਲਾਓ ਉਧਰ ਪਰਮ ਪੰਡਾਲ ਕਨੇਚ, ਗੋਗੀ ਪੰਡਾਲ ਕਨੇਚ ਲੱਖੇ ਸਰਾਵਾਂ ਦੇ ਲਈ ਵੱਡੇ ਮਾਣ ਮੇਰੇ ਵੀਰੋ ਵੀ ਪਾਉਣ ਦੇ ਆ ਗਏ ਆ। ਗਗਨ ਮੇਰੇ ਵੀਰੋ ਕਬੱਡੀ ਪਾ ਰਿਹਾ, ਉਧਰ ਦੇਖਣਾ ਚੌਂ ਜਾਫੀਆਂ ਦੇ ਵਿੱਚ ਇਹ ਲਓ ਚਮਕੌਰ ਘੁਮਾਣ ਜੀ ਸਾਡੇ ਗੁਰਦੇ ਵੇਲੇ ਪੰਜ ਸੌ ਪਾ ਕੇ ਸਾਢੇ ਸੱਤ ਹਜ਼ਾਰ ਸੌ ਸੌ ਦੇ ਲਈ ਰਵੀ ਸਾਹੋ ਕੇ ਪਰ ਗਗਨ ਹਾਂ
ਸਾਡੇ ਆਹ ਟੱਕਰ ਸਾਢੇ ਸੱਤ ਨਹੀਂ ਪਾਲਿਆ ਤੇਰਾ ਯਾਰ ਕਹਿੰਦਾ ਚਮਕੌਰ ਘੁਮਾਣ ਪੰਜ ਸੌ ਪਾਉਂਡ ਮੇਰੇ ਵੱਲੋਂ ਅੱਠ ਹਜ਼ਾਰ।
ਇੱਥੇ ਰੱਖਿਓ ਆ, ਬੰਦੇ ਨੇ ਕੱਪ ਸਾਂਭਿਆ ਆਪਣਾ, ਲਿਖਦੇ ਫਿਰਦੇ ਆ ਕੌਣ ਜਿੱਤਾ ਕੌਣ ਹਾਰਿਆ। ਵਾਹ ਜੀ ਵਾਹ। ਆ ਦੇਖੋ ਮੈਨੂੰ ਲੱਗਦਾ ਇਹਨੇ ਕੱਪ ਲੈ ਆਣਾ ਆ। ਕੱਪ ਫੜਿਆ ਤਾਂ ਮਸੀ ਕੱਪ ਫੜਿਆ, ਲੈ ਕੱਪ ਵੀ ਮਸੀ ਫੜਿਆ ਆ। ਆ ਦੇਖੋ, ਜੈ ਹੋ, ਬੱਲੇ ਨੀ ਬੱਲੇ।
ਹਲੋ ਹਲੋ, ਦੋਨੋਂ ਟੀਮਾਂ ਇਧਰਲੀ ਸਾਈਡ ਆ ਜਾਣੀ, ਸਟੇਜ ਵਾਲੀ ਸਾਈਡ।
ਆ ਦੇਖੋ ਸਾਡੇ ਕਬੱਡੀ ਪਲੇਅਰ ਦੇਖੋ, ਆ ਦੇਖੋ,
ਈਸ ਬੁਲੇ ਸਾਥਾਲ ਰਨਰ ਅਪ ਟੀਮ ਆ ਗਏ, ਰਨਰ ਅਪ ਟੀਮ।
ਮੁਬਾਰਕਾਂ ਮੁਬਾਰਕਾਂ। ਦੇਖੋ ਸਾਰੇ ਹੁਣ ਤਕਰੀਬਨ ਬਾਹਰ ਹੀ ਆਉਂਦੇ ਆ। ਇਹ ਟਰੋਫੀ ਟਰੂਫੀਆਂ ਕੀ ਦੇਖਣੀਆਂ, ਕਈ ਆ ਰਹੇ ਕਈ ਜਾ ਹੀ ਰਹੇ ਆ। ਆ ਕਿੱਥੇ ਆ ਵੀ ਇੱਕ ਦੋ ਆ ਰਹੇ ਆ, ਜਾ ਰਹੇ, ਕਈ ਡਿੱਗਦੇ ਵੀ ਹੈਗੇ ਆ, ਕਿਉਂਕਿ ਆਹ ਕੰਮ ਤਾਂ ਚਲੋ ਚੱਲਦਾ ਹੀ ਆ, ਪਤਾ ਹੀ ਆ ਆਪਣੇ ਪੰਜਾਬੀਆਂ ਦਾ। ਤਾਂ ਵਧੀਆ ਲੱਗਿਆ, ਵਧੀਆ। ਪਹਿਲੀ ਵਾਰੀ ਕਬੱਡੀ ਤੇ ਆਇਆ। ਦੇਖੋ, ਆਹ ਦੇਖੋ, ਲੋਕੀ ਜਾ ਰਹੇ। ਤਾਂ ਇੱਥੇ ਗੱਡੀਆਂ ਪਾਰਕ ਕੀਤੀਆਂ ਆ, ਤਾਂ ਅਸੀਂ ਵੀ ਆਪਣੀ ਗੱਡੀ ਲੱਭੀਏ ਤਾਂ ਇੱਥੋਂ ਨਿਕਲੀਏ। ਮੈਨੂੰ ਤਾਂ ਲੱਗਦਾ ਜੈਵੀ ਕਬੱਡੀ ਜਿੱਤ ਕੇ ਆਇਆ ਆ, ਟਰੋਫੀ ਜਿੱਤ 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 ਗਈ।
ਜਿੱਤ ਗਏ ਆ ਜੀ। ਅਸੀਂ ਤਾਂ ਨਹੀਂ ਜਿੱਤੇ, ਪਰ ਅੰਕਲ ਕਰਕੇ ਜਿੱਤੇ ਆ ਅਸੀਂ।
<laughs>
ਜਿੱਤੇ। ਇਹ ਅੰਕਲ ਨੇ ਟਰੋਫੀ ਜਿਤਾਈ ਹੈ।
ਅੰਕ ਅੰਕ ਅੰਕਲ ਨੇ ਕਬੱਡੀ ਜਿੱਤੀ ਆ ਹੈ।
ਐਦਾਂ ਦਾ ਐਦਾਂ ਵਰਲਡ ਕੱਪ।